ਮੈਂ 72 ਸੈਂਕੋਟਲਾ ਸੂਬਾ ਪ੍ਰਧਾਨ ਕਿਸਾਨ ਨੌਜਵਾਨ ਸੰਘਰਸ਼ਮਣੀ ਪੰਜਾਬ ਤੋਂ ਵੇਖੋ ਸਾਡੀ ਸਾਡੇ ਪਿਛਲੇ ਲੰਮੇ ਸਮੇਂ ਤੋਂ ਅਸੀਂ ਕੰਪਲੇਂਟਾਂ ਕੀਤੀਆਂ ਫੂਡ ਸਪਲਾਈ ਮਹਿਕਮੇ ਨੂੰ ਜਿਹੜੀਆਂ ਗੈਸ ਘੱਟ ਪਿੰਡਾਂ ਦੇ ਵਿੱਚ ਸਪਲਾਈ ਹੋ ਰਹੀ ਔਰ ਰੇਟ ਜਿਹੜਾ 30 40 40 ਰੁਪਏ ਲੋਕਾਂ ਕੋਲੋਂ ਵੱਧ ਲਿਆ ਜਾ ਰਿਹਾ ਜਿਹੜਾ ਪਰਚੀ ਰੇਟ ਤੋਂ ਤੋਂ ਲੋਕਾਂ ਨੂੰ ਇਹ ਗੱਲ ਕਹਿਇਆ ਜਾ ਰਿਹਾ ਗੱਡੀਆਂ ਵਾਲੇ ਜਾ ਕੇ ਘਰਾਂ 'ਚ ਕੇ ਅਸੀਂ ਕਿਰਾਇਆ ਲੈ ਰਹੇ ਹਾਂ ਜਦਕਿ ਕਿਰਾਇਆ ਜਿਹੜਾ ਆ ਉਹ ਗੱਡੀ ਦੇ ਪਰਚੀ ਦੇ ਵਿੱਚ ਲੱਗ ਕੇ ਆਉਂਦਾ ਇਸ ਕਰਕੇ ਅਸੀਂ ਜਿਹੜੀ ਪਿਛਲੇ ਦਿਨੋਂ ਤੋਂ ਮੁਹਿੰਮ ਚਲਾਈ ਸੀ ਇੱਕ ਫੂਡ ਸਪਲਾਈ ਵਿਭਾਗ ਮੈਨੂੰ ਇਹ ਕੰਪਲੇਂਟ ਦਿੱਤੀ ਸੀ ਦੂਸਰੀ ਕੰਪਲੇਂਟ ਦਿੱਤੀ ਸੀ ਦੁੱਧ ਦੀ ਔਰ ਦੁੱਧ ਦੇ ਉੱਤੇ ਵੀ ਜਿਹੜੀ ਕਾਰਵਾਈ ਤੁਹਾਡੇ ਸਾਹਮਣੇ ਕੈਮੀਕਲ ਦੇ ਉੱਤੇ ਕਰਵਾ ਰਹੇ ਆ ਔਰ ਜਿਵੇਂ ਰੋਜ਼ ਦੇ ਰੋਜ਼ ਅਸੀਂ ਗੱਡੀਆਂ ਤੋਰ ਰਹੇ ਆ ਅੱਜ ਅਸੀਂ ਲੋਹਾਰ ਕਾ ਰੋਡ ਤੋਂ ਨਿਕਲੇ ਸੀਗੇ ਆਰਐਸ ਅੰਮ੍ਰਿਤਸਰ ਨੂੰ ਜਾ ਰਹੇ ਰਸਤੇ ਦੇ ਵਿੱਚ ਦੋ ਗੱਡੀਆਂ ਮਿਲੀਆਂ ਇੱਕ ਨਿਰਮਲ ਗੈਸ ਏਜੰਸੀ ਇੱਕ ਐਮਐਮ ਗੈਸ ਏਜੰਸੀ ਔਰ ਉਹਨਾਂ ਦੋਨਾਂ ਦੀਆਂ ਗੱਡੀਆਂ ਤੋਲਿਆ ਗਿਆ ਨਿਰਮਲ ਗੈਸ ਏਜੰਸੀ ਦੇ ਜਿਹੜੇ ਉਹ ਸਿਲੰਡਰ ਆ ਉਹ ਤੁਸੀਂ ਵੇਖ ਰਹੇ ਹੋ ਕਿਸੇਜੋ 6 ਕਿਲੋ ਕੱਟਿਆ ਕਿਸੇਜੋ 4 ਕਿਲੋ ਕੱਟਿਆ ਕਿਸੇਜੋ 3.5 ਕਿਲੋ ਕੱਟਿਆ ਅਸੀਂ ਆਮ ਜਨਤਾ ਨੂੰ ਅਪੀਲ ਕਰਦੇ ਆ ਕਿ ਜਾਗਰੂਤ ਹੋ ਨਾ ਤੇ ਇਹਨਾਂ ਨੂੰ ਪੈਸੇ 844 ਰੁਪਏ ਤੋਂ ਪੈਸੇ ਵੱਧ ਦਿਓ ਔਰ ਔਨ ਜਿਹੜਾ ਸਿਲੰਡਰ ਆ ਉਹ ਤੋਲ ਕੇ ਲਓ ਕਿਉਂਕਿ ਜਿਹੜੀ ਪੂਰੀ ਦੁਨੀਆ ਆ ਉਹ ਜਾਗਰੂਤ ਹੋ ਕੇ ਇਹ ਜਿਹੜੀ ਬਹੁਤ ਵੱਡੀ ਜਿਹੜੀ ਆ ਬਹੁਤ ਵੱਡੀ ਜਿਹੜੀ ਲੁੱਟਿਆ ਇਸ ਲੁੱਟ ਤੋਂ ਜਿਹੜੀ ਆ ਉਹ ਬਚ ਸਕੇ ਕਿਉਂਕਿ ਜਿਹੜੀ ਲੁੱਟਿਆ ਇਹ ਮੰਤਰੀ ਔਰ ਜਿਹੜੇ ਪ੍ਰਸ਼ਾਸਨ ਆ ਇਹ ਨਾਲ ਮਿਲ ਕੇ ਜਿਹੜਾ ਇਹ ਕਰ ਰਿਹਾ ਆ ਇਸ ਕਰਕੇ ਅਸੀਂ ਜਿਹੜਾ ਇਹ ਪ੍ਰਸ਼ਾਸਨ ਦਾ ਜਿਹੜਾ ਉਹ ਪਰਦਾ ਫਾਸ਼ ਕਰਦੇ ਆ ਔਰ ਜਿਹੜਾ ਮੰਤਰੀ ਮੰਡਲ ਆ ਜਿਨ੍ਹਾਂ ਦੀਆਂ ਡਿਊਟੀਆਂ ਬੰਦੀਆਂ ਨੇ ਉਹ ਡਿਊਟੀਆਂ ਉਹ ਨਹੀਂ ਨਿਭਾ ਰਹੇ ਉਹ ਸਾਨੂੰ ਆਮ ਜਨਤਾ ਨੂੰ ਆਮ ਪਬਲਿਕ ਨੂੰ ਨਿਭਾਉਣੀਆਂ ਪੈਂਦੀਆਂ ਨੇ ਇਸ ਕਰਕੇ ਅਸੀਂ ਪਬਲਿਕ ਨੂੰ ਅਪੀਲ ਕਰਦੇ ਆ ਕਿ ਕਿਸੇ ਤੇ ਵੀ ਨਾ ਆਸ ਰੱਖੋ ਆਪਣੀ ਰਾਖੀ ਜਿਹੜੀ ਆਪ ਕਰੋ ਆਪਣੀ ਰਾਖੀ ਜਿਹੜੀ ਆ ਉਹ ਸਿਲੰਡਰ ਤੋੜ ਕੇ ਲਓ ਔਰ ਜਿਹੜਾ ਦੁੱਧ ਆ ਕੈਮੀਕਲ ਦੁੱਧ ਉਹਦੇ ਰੋਜ਼ ਦਿਨ ਰੋਜ਼ ਸੈਂਪਲ ਭਰਾਇਆ ਕਰੋ ਕਿਉਂਕਿ ਜਿਹੜੇ ਤੁਹਾਡੇ ਬੱਚਿਆਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਕੈਂਸਰ ਦੇ ਸ਼ਿਕਾਰ ਹੋ ਰਹੇ ਨੇ ਵੇਖੋ ਹਸਪਤਾਲ ਦੇ ਹਸਪਤਾਲ ਕੈਂਸਰ ਨਾਲ ਭਰੇ ਜਾ ਰਹੇ ਨੇ ਔਰ ਜਿਹੜੇ ਮਹਿਕਮਾ ਕੰਮ ਕਰਦੇ ਨਹੀਂ ਦਿੱਸਦਾ ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਤੁਹਾਡੇ ਮਾਧਿਅਮ ਰਹੀ ਕਿ ਜਿਹੜੇ ਵੱਧ ਤੋਂ ਵੱਧ ਇਹਨਾਂ ਗੱਲਾਂ ਦਾ ਧਿਆਨ ਰੱਖੋ ਇਹਨੀਆਂ ਬੇਤਿਆ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਅੱਜ ਜਿਹੜੀ ਗੱਡੀਆਂ ਫਰੀ 21 ਬਰੇਕ ਅੱਜ ਨ ਇੱਥੇ ਬੰਦੀ ਦੇ ਕੰਮ ਨਹੀਂ ਚੱਲਦੀ ਪਈ ਆ ਸਰਕਾਰਾਂ ਤੋਂ ਨਾ ਝਾਕ ਕਰੋ ਆਪਣੀ ਰਾਖੀ ਆਪ ਕਰੋ ਤੇ ਤਹਿਤ 1.5 ਮਹੀਨਾ ਹੋ ਗਿਆ ਆ ਵਕ ਵਕ ਜਗ੍ਹਾ ਤੇ ਸ਼ਾਬੇਮਾਰੀ ਚੱਲਦੀ ਪਈ ਸਰਦਾਰ ਬਜੀਤ ਸਿੰਘ ਕੋਟਲਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਸਾਰੀ ਟੀਮ ਆਪਣੇ ਤੌਰ ਤੇ ਤੇ ਗੱਡੀਆਂ ਦੀ ਚੈਕਿੰਗ ਕਰਾਉਂਦੇ ਆ ਬਹੁਤ ਸਾਰੀ ਕਾਰਵਾਈ ਹੋ ਵੀ ਚੁੱਕੀ ਅੱਜ ਨਿਰਮਲ ਗੈਸ ਏਜੰਸੀ ਤੇ ਤੇ ਐਮ ਐਮ ਗੈਸ ਏਜੰਸੀ ਦੀਆਂ ਗੱਡੀਆਂ ਘੇਰੀਆਂ ਗਈਆਂ ਜਿਨ੍ਹਾਂ ਵਿੱਚ ਕਾਫੀ ਵੱਡੀ ਮਾਤਰਾ ਵਿੱਚ 3-3 ਕਿਲੋ 2.5-2.5 ਕਿਲੋ ਤੇ ਕੁਛ ਦੇ ਵਿੱਚ 26 ਕੋਇੰਟ ਕੋਸ਼ਿਸ਼ 700 ਕਿਲੋ ਵੀ ਗੈਸ ਨਿਕਲੀ ਹੈ ਜਿਹੜਾ ਕਿ ਲੋਕਾਂ ਦੀਆਂ ਜੇਬਾਂ ਤੇ ਬਹੁਤ ਹੀ ਵੱਡਾ ਡਾਕਾ ਆ ਜਿਹੜਾ ਕਿ ਸਰਕਾਰਾਂ ਇਹ ਦਾਵਾ ਕਰਕੇ ਆਈਆਂ ਸੀ ਜਿਵੇਂ ਭਗਵੰਤ ਮਾਨ ਸਰਕਾਰ ਇਹ ਦਾਵਾ ਕਰਕੇ ਆਈ ਸੀ ਵੀ ਅਸੀਂ ਲੋਕਾਂ ਦੇ ਹੱਕਾਂ ਦੀ ਰਾਖੀ ਕਰਾਂਗੇ ਅੱਜ ਉਹ ਕਿੱਥੇ ਆ ਸਰਕਾਰ ਆ ਜੋ ਐਮਐਲਏ ਕਿੱਥੇ ਆ ਜੋ ਪ੍ਰਸ਼ਾਸਨ ਕਿੱਥੇ ਆ ਜਿਹੜੇ ਏਸੀ ਦਫ਼ਤਰਾਂ ਦੇ ਵਿੱਚ ਇੰਨੀ ਜ਼ਿਆਦਾ 쿨ਿੰਗ ਦੇ ਵਿੱਚ ਬੈਠੇ ਹੁੰਦੇ ਵੀ ਜਦੋਂ ਉਹਨਾਂ ਨੂੰ ਬਾਹਰ ਨਿਕਲਦੇ ਆ ਤੇ ਇਕਦਮ ਘਬਰਾਹਟ ਹੁੰਦੀ ਆ ਤੇ ਅਸੀਂ ਇਹ ਆਪਣਾ ਫਰਜ ਸਮਝਦੇ ਹੋਏ ਜਿਹੜਾ ਕਿਸਾਨਾਂ ਦੇ ਕਿਸਾਨ ਨੌਜਵਾਨਾਂ ਦੀ ਕਮੇਟੀ ਹੈ ਆਪਣਾ ਹੱਕ ਸਮਝਦੇ ਹੋਏ ਜਿਹੜੇ ਲੋਕਾਂ ਦੀ ਹੱਕਾਂ ਦੀ ਰਾਖੀ ਲਈ ਅਸੀਂ ਇਹ ਕਮੇਟੀ ਦਾ ਗਠਨ ਕੀਤਾ ਸੀ ਉਹਦੇ ਤੇ ਪੂਰਾ ਉਤਰਦੇ ਅੱਜ ਅਸੀਂ ਇਹ ਕਾਰਵਾਈ ਕਰਦੇ ਪਏ ਆ ਤੇ ਜਿਹਦੇ ਵਿੱਚ ਪ੍ਰਸ਼ਾਸਨ ਬੁਲਾ ਲਿਆ ਕਿਹਾ ਹੈ ਤੇ ਹੁਣ ਜੋ ਕੰਦੀ ਕਾਰਵਾਈ ਹੈ ਏਜੰਸੀਆਂ ਉਹਦੇ ਕਰ ਦਿੱਤੀ ਜਾਊਗੀ। ਬਨੂ ਅੱਜ ਇਨਫੋਰਮੇਸ਼ਨ ਮਿਲੀ ਸੀਗੀ ਜੀ ਕਿ ਦੋ ਗੱਡੀਆਂ ਇੱਥੇ ਹੈਗੀਆਂ ਵਾ ਸਿਲੰਡਰ ਜਿਹਾ ਤੇ ਆ ਕੇ ਮੈਂ ਚੈੱਕ ਕੀਤਾ ਦੋਵੇਂ ਗੱਡੀਆਂ ਦਾ ਤੇ ਅੱਠ ਸਿਲੰਡਰਾਂ ਦਾ ਵਜ਼ਨ ਘਟਵਾਇਆ ਗਿਆ। ਤੇ ਇੱਕ ਗੱਡੀ ਜੋ 4 ਸਿਲੰਡਰ ਦਾ ਹੈ ਇੱਕ ਗੱਡੀ ਜੋ 2 ਸਿਲੰਡਰ ਦਾ ਵਜ਼ਨ ਘਟ ਪਾਏਗਾ ਮੌਕੇ ਤੇ ਸਿਲੰਡਰ ਜਬਤ ਕਰ ਲਿੱਤੇ ਨੇ ਤੇ ਜਿਹੜੀ ਬਣਦੀ ਕਾਰਵਾਈ ਇਹਨਾਂ ਦੇ ਉਹ ਕੀਤੀ ਜਾਏਗੀ